ਭੇਡੇ ਕੀ ਜਿਨ੍ਹਾਂ ਦੀ ਲੱਗੀ ਹੋਈ ਆ, ਉਹਨਾਂ ਦਾ ਖਰਾਬ ਹੋ ਗਿਆ।
YouTube channel A G T V Punjabi channel ਤੇ ਆਪ ਜੀ ਦੇ ਸਾਰੇ ਸਰੋਤਿਆਂ ਦਾ ਸਵਾਗਤ ਕੀਤਾ ਜਾਂਦਾ ਹੈ। ਆਪਾਂ ਅੱਜ ਪਿੰਡ ਕੋਟੜਾ ਲਹਿਲ ਦੇ ਗਰਾਊਂਡ ਰਿਪੋਰਟ ਦੇਖੋ ਕਿ ਘੱਗਰ ਬ੍ਰਾਂਚ ਜਿਹੜੀ ਲਹਿਰੇ ਗਾਗੇ ਵਿੱਚ ਦੀ ਲੰਘਦੀ ਹੈ, ਕੋਟੜਾ ਲਹਿਲ ਵਿੱਚ ਹੋ ਕੇ ਅੱਗੇ ਬਖਸ਼ੀ ਵਾਲੇ ਨੂੰ ਜਾਂਦੀ ਹੈ। ਅੱਜ ਉਹਦੇ ਵਿੱਚ ਪਿੰਡ ਕੋਟੜਾ ਲਹਿਲ ਵਿਖੇ ਬਹੁਤ ਵੱਡਾ ਪਾੜ ਪਿਆ ਹੈ, ਜਿੱਥੇ ਕਿ ਪਾੜ ਪੈਣ ਦੇ ਨਾਲ ਨਹਿਰ ਦਾ ਪਾਣੀ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਬਹੁਤ ਭਾਰੀ ਨੁਕਸਾਨ ਕੀਤਾ ਹੈ। ਲਗਭਗ ਤੀਹ ਪੈਂਤੀ ਏਕੜ ਦੇ ਵਿੱਚ ਪਿੰਡ ਕੋਟੜਾ ਲਹਿਲ ਦੇ ਕਿਸਾਨਾਂ ਦਾ ਨੁਕਸਾਨ ਹੋਇਆ ਫਸਲਾਂ ਦਾ, ਜਿੱਥੇ ਸਬਜ਼ੀਆਂ ਵੀ ਬੀਜੀਆਂ ਹੋਈਆਂ ਸੀ, ਨਰਮੇ ਦੀ ਫਸਲ, ਮੂੰਗੀ ਦੀ ਫਸਲ, ਹੋਰ ਛੋਟੀਆਂ-ਛੋਟੀਆਂ ਫਸਲਾਂ ਬੀਜੀਆਂ ਹੋਈਆਂ ਸਨ, ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਰ ਮਹਿਕਮੇ ਦੇ ਸਾਰੇ ਕਰਮਚਾਰੀਆਂ ਨੇ, ਅਧਿਕਾਰੀ ਸਮੇਂ ਤੇ ਪਹੁੰਚੇ, ਉਹਨਾਂ ਨੇ ਸਮੇਂ ਤੇ ਆ ਕੇ ਉਸ ਨਹਿਰ ਦੇ ਪਾਏ ਹੋਏ ਪਾੜ ਨੂੰ ਬੰਨ੍ਹ ਮਾਰ ਕੇ ਬੰਦ ਕਰ ਦਿੱਤਾ, ਜਿਸ ਨਾਲ ਹੋਰ ਜ਼ਿਆਦਾ ਨੁਕਸਾਨ ਹੋਣ ਤੋਂ ਬਚ ਗਿਆ। ਆਓ ਆਪਾਂ ਦੇਖਦੇ ਹਾਂ ਪਿੰਡ ਕੋਟੜਾ ਲਹਿਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ ਇੱਧਰ, ਆਹ ਦਿਖਾਓ ਜੀ ਇੱਧਰ, ਆਹ ਸਾਰਾ ਜਿਹੜਾ ਤੀਹ ਪੈਂਤੀ ਏਕੜ ਕਿਸਾਨਾਂ ਦੀ ਫਸਲ ਹੈ ਪਿੰਡ ਕੋਟੜਾ ਲਹਿਲ ਦੇ ਵਿੱਚ, ਇਹ ਸਾਰੀ ਦੇਖੋ ਪਾਣੀ ਦੇ ਨਾਲ ਭਰੀ ਪਈ ਹੈ, ਜਿੱਥੇ ਨਹਿਰ ਦਾ ਪਾੜ ਪਿਆ ਹੈ। ਕਿੰਨਾ ਨੁਕਸਾਨ ਹੈ, ਸਾਰੀ ਨਰਮੇ ਦੀ ਫਸਲ ਬਿਲਕੁਲ ਡੁੱਬ ਚੁੱਕੀ ਹੈ। ਜੇ ਇਹਦੇ ਵਿੱਚ ਕੱਲ੍ਹ ਤੱਕ ਵੀ ਪਾਣੀ ਖੜਾ ਰਿਹਾ, ਇਹ ਸਾਰੀ ਫਸਲ ਬਰਬਾਦ ਹੋ ਜਾਏਗੀ। ਕਿਸਾਨ ਤਾਂ ਪਹਿਲਾਂ ਹੀ ਮਾਰਿਆ ਪਿਆ ਹੈ, ਪਰ ਇਹੋ ਜਿਹੀ ਅਚਨਚੇਤ ਜਿਹੜੀਆਂ ਵਿਪਤਾਵਾਂ ਆ ਕੇ ਕਿਸਾਨਾਂ ਤੇ ਪੈਂਦੀਆਂ ਨੇ, ਉਹਦੇ ਕਾਰਨ ਕਿਸਾਨ ਹੋਰ ਡਾਊਨ ਹੋ ਚਲਿਆ ਜਾਂਦਾ ਹੈ। ਕਿਸਾਨ ਪਹਿਲਾਂ ਹੀ ਸੰਭਲਦਾ ਨਹੀਂ, ਪਰ ਇਹੋ ਜਿਹੀਆਂ ਆਫਤਾਂ ਆ ਕੇ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਕਰਦੀਆਂ ਨੇ। ਸੋ ਸਮੇਂ ਦੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਨਹਿਰ ਨੂੰ, ਜਿਹੜੀ ਘੱਗਰ ਬ੍ਰਾਂਚ ਕੋਟੜਾ ਲਹਿਲ ਵਿੱਚ ਜਾਂਦੀ ਹੈ, ਇਹਦੀਆਂ ਜਿਹੜੀਆਂ ਬੀਂਡਲਾਂ ਨੇ, ਜਿਹੜੇ ਇਹਦੇ ਬੰਨ੍ਹ ਨੇ ਆਲੇ ਦੁਆਲੇ ਦੇ, ਉਹਨਾਂ ਨੂੰ ਉੱਚਾ ਕੀਤਾ ਜਾਵੇ ਤੇ ਪੱਕਾ ਕੀਤਾ ਜਾਵੇ, ਮਜ਼ਬੂਤ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨਾਂ ਇਸ ਨੁਕਸਾਨ ਤੋਂ ਬਚ ਸਕਣ। ਆਓ ਆਪਾਂ ਪਿੰਡ ਕੋਟੜਾ ਲਹਿਲ ਦੇ ਇੱਕ ਸਫਲ ਕਿਸਾਨ ਬਲਜਿੰਦਰ ਸਿੰਘ ਸਾਡੇ ਕੋਲੇ ਪਹੁੰਚੇ ਹੋਏ ਨੇ। ਆਓ ਆਪਾਂ ਨੂੰ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਇਹ ਬੰਨ੍ਹ ਟੁੱਟਿਆ, ਇੱਥੇ ਪਾੜ ਪਿਆ, ਕਿੰਨਾ ਕੁ ਨੁਕਸਾਨ ਹੋਇਆ। ਆਓ ਜੀ ਬਲਜਿੰਦਰ ਸਿੰਘ, ਆਓ।
ਸਰਦਾਰ ਬਲਜਿੰਦਰ ਸਿੰਘ ਪਿੰਡ ਕੋਟੜਾ ਲਹਿਲ ਦੇ ਸਫਲ ਕਿਸਾਨ ਨੇ। ਬਲਜਿੰਦਰ ਸਿੰਘ ਜੀ, ਇਹ ਕਿਸ ਤਰ੍ਹਾਂ ਹੋਇਆ, ਕਿਵੇਂ ਇਹ ਪਾੜ ਪਿਆ, ਕਿਵੇਂ ਇਹ ਗੱਲ ਸਾਰਾ ਨੁਕਸਾਨ ਹੋਇਆ, ਕੀ ਕਿਸ ਤਰ੍ਹਾਂ ਸਾਰੀ ਇਹ ਘਟਨਾ ਵਾਪਰੀ?
ਪਹਿਲਾਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਤਾਂ ਇਸ ਤਰ੍ਹਾਂ ਹੈ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਿਆ। ਤੇ ਮੇਰਾ ਗੁਆਂਢੀ ਸੀ ਕੋਈ, ਉਹ ਕਹਿੰਦਾ ਪੰਜ ਕੁ ਵਜੇ ਪਤਾ ਲੱਗਿਆ ਉਹਨੂੰ ਵੀ ਤੁਹਾਡਾ ਜਿਹੜਾ ਹੈਗਾ ਆਪਣੇ ਨਹਿਰ ਟੁੱਟ ਗਈ। ਅਸੀਂ ਤਾਂ ਤਕਰੀਬਨ ਆਏ ਹਾਂ ਉਰੇ ਛੇ ਸਾਢੇ ਛੇ ਸਵੇਰੇ, ਛੇ ਸਾਢੇ ਛੇ ਸਵੇਰੇ ਆਏ ਨਾ ਅਸੀਂ।
ਅੱਛਾ,
ਜਦੋਂ ਆ ਕੇ ਦੇਖਿਆ ਉਧਰ ਪਾੜ ਪਿਆ ਹੋਇਆ ਸੀ ਅਤੇ ਆਪਣਾ ਇੱਧਰ ਆਹ ਫਸਲਾਂ ਸਾਰੀਆਂ ਭਰ ਚੁੱਕੀਆਂ ਸੀ ਪਾਣੀ ਨਾਲ।
ਇਹ ਪਾੜ ਪੈਣ ਦਾ ਕਾਰਨ ਕੀ ਹੈ, ਕਿਉਂ, ਕਿਸ ਤਰ੍ਹਾਂ ਹੋਇਆ?
ਕਾਰਨ ਕਾਰਨ ਤਾਂ ਇਹੀ ਹੋ ਸਕਦਾ ਵੀ ਜਿਵੇਂ ਹੁਣ ਆਲੇ ਦੁਆਲੇ ਘਾਹ ਫੂਸ ਬਹੁਤ ਹੈ, ਠੀਕ ਹੈ, ਖੱਡਾਂ ਖੁੱਡਾਂ ਵੀ ਹੁੰਦੀਆਂ ਨੇ ਚੂਹਿਆਂ ਦੀਆਂ, ਅਤੇ ਬਾਕੀ ਥੋੜ੍ਹਾ ਬਹੁਤਾ ਵਿੱਚ ਵੀ ਮਟੀਰੀਅਲ ਆ ਜਾਂਦਾ ਨਾ ਬਾਹਰੋਂ ਅੰਦਰੋਂ, ਫਸਦਾ ਉਹ, ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਵੀ ਤਾਂ ਹਾਈ ਹੁੰਦਾ ਨਾ।
ਇਹ 'ਚ ਕੋਈ ਪ੍ਰਸ਼ਾਸਨ ਦੀ ਅਣਗਹਿਲੀ ਜਾਪਦੀ ਹੈ?
ਇਹ ਪ੍ਰਸ਼ਾਸਨ ਦੇ ਅਣਗਹਿਲੀ ਤਾਂ ਕੁਦਰਤੀ ਆ। ਦੇਖੋ ਉਰੇ ਜਿਹੜੇ ਜੇ ਈ ਨੇ, ਮੈਂ ਦੇਖਿਆ ਇੱਥੇ ਦੇ ਜੇ ਈ ਨੇ ਜਾਂ ਜਿਹੜੇ ਵਿਚਾਰੇ ਮੇਟ ਨੇ, ਇਹ ਬਹੁਤ ਮਿਹਨਤ ਨਾਲ ਕੰਮ ਕਰਦੇ ਨੇ। ਇਹ ਤਾਂ ਦੇਖਿਆ ਦਿਨ ਰਾਤ ਹੀ ਫਿਰਦੇ ਰਹਿੰਦੇ ਨੇ। ਪਰ ਅਸੀਂ ਉਰੇ ਜਿਵੇਂ ਅਫਸਰ ਹੈ ਕੋਈ, ਜਿਵੇਂ ਐਸ ਡੀ ਓ ਹੋਇਆ ਅਤੇ ਐਕਸ਼ਨ ਹੋਇਆ, ਹੋਰ ਅਸੀਂ ਕਦੇ ਕੋਈ ਅਧਿਕਾਰੀ ਨਹੀਂ ਦੇਖਿਆ ਉਰੇ ਆਇਆ। ਅੱਜ ਵੀ ਤੁਸੀਂ ਦੇਖੋਗੇ ਇੱਥੋਂ ਦਾ ਐਕਸ਼ਨ ਇਹ ਗੱਲ ਕਹਿ ਰਿਹਾ ਵੀ ਉੱਧਰਲੇ ਸਾਡਾ ਪਾਣੀ ਖਦਾਨਾਂ 'ਚੋਂ ਜਾ ਕੇ ਨਹਿਰ ਦੇ ਵਿੱਚ ਖਦਾਨਾਂ 'ਚ ਹੀ ਮੁੜ ਰਿਹਾ। ਆਹ ਤੁਸੀਂ ਉਹਨੂੰ ਰਿਪੋਰਟ ਦਿਖਾਇਓ। ਇੱਕ ਇਸ ਦਾ ਤਹਿਸੀਲਦਾਰ ਵੀ ਇਹ ਬੋਲ ਕੇ ਗਿਆ ਵੀ ਜੀ ਉਹ ਕੋਈ ਜਿਹੜਾ ਪਾਣੀ ਹੈ ਉੱਧਰ ਤਾਂ ਨਹੀਂ, ਬਾਕੀ ਦੇਖਾਂਗੇ ਫਿਰ ਵੀ ਕੱਲ੍ਹ ਨੂੰ ਕਿਵੇਂ ਹੋਊਗਾ, ਠੀਕ ਹੈ ਨਾ। ਅਤੇ ਵੀ ਉਹ ਪਾਣੀ ਜਿਹੜਾ ਖਜ਼ਾਨਾ 'ਚ ਹੀ ਘਿਰ ਰਿਹਾ। ਮੈਂ ਇਹ ਸਮਝਦਾ ਵੀ ਇੱਕ ਐਕਸ਼ਨ ਨੂੰ ਇਹ ਨਹੀਂ ਪਤਾ ਲੱਗਿਆ, ਇੱਧਰ ਨੂੰ ਆ ਨਹੀਂ ਸਕੇ, ਉਹਨਾਂ ਨੂੰ ਪਤਾ ਨਹੀਂ ਪਾਣੀ ਕਿੱਧਰ ਨੂੰ ਵਹਾ ਜਾ ਰਿਹਾ। ਆਹ ਸੜਕ ਦਾ ਦੇਖੋ ਕੀ ਹਾਲ ਹੈ, ਗੋਡੇ ਗੋਡੇ ਪਾਣੀ ਸੀ ਇਹਦੇ 'ਚ। ਮੈਂ ਤਾਂ ਮੰਨਦਾ ਵੀ ਇਹਨਾਂ ਲੋਕਾਂ ਦੀਆਂ ਅਣਗਹਿਲੀਆਂ ਨੇ, ਏਸੀ 'ਚ ਬੈਠੇ ਰਹਿੰਦੇ ਨੇ, ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਇੱਕ ਜੇਈ 'ਤੇ ਲੋਡ ਹੁੰਦਾ, ਇੱਕ ਇਹਨਾਂ ਦੇ ਮੇਟਾਂ 'ਤੇ ਲੋਡ ਹੁੰਦਾ।
ਮਤਲਬ ਤੁਹਾਡੇ ਤੁਹਾਡੇ ਕਹਿਣ ਤੁਹਾਡੇ ਕਹਿਣ ਮੁਤਾਬਕ ਪ੍ਰਸ਼ਾਸਨ ਦੇ ਵਿੱਚੋਂ ਜੇਈ, ਮੇਟ, ਬੇਲਦਾਰ ਉਹ ਪੂਰੀ ਮਿਹਨਤ ਕਰਦੇ ਆ, ਨਹਿਰ ਦੇ ਉੱਪਰ ਆਉਂਦੇ ਜਾਂਦੇ ਆ, ਸਾਰੀ ਦੇਖ ਰੇਖ ਕਰਦੇ ਆ, ਪਰ ਉੱਚ ਅਧਿਕਾਰੀ ਇੱਥੇ ਉਹਨਾਂ ਦਾ ਕੋਈ ਕਦੇ ਵੀ ਧਿਆਨ ਨਹੀਂ ਹੈ।
ਦੋ ਹਸਤੀਆਂ ਨੇ ਇਹਨਾਂ ਦੇ ਵਰਕਰ ਨੇ ਜਿਹੜੇ, ਉਹ ਵਿਚਾਰੇ ਬਹੁਤ ਮਿਹਨਤ ਕਰ ਰਹੇ ਨੇ। ਹਾਂ ਹਾਂ ਪੂਰੀ ਮਿਹਨਤ ਕਰਦੇ ਆ, ਬਿਲਕੁਲ ਆਉਂਦੇ ਨੇ। ਹਾਂ, ਉਹ ਮਿਲਦੇ ਵੀ ਨੇ ਉੱਚ ਅਧਿਕਾਰੀ। ਹਾਂ,
ਸੋ
ਤੇ ਹੁਣ ਤੁਸੀਂ ਆਪੇ ਦੇਖ ਲਓ, ਇੱਥੇ ਮੂੰਗੀ ਦੀ ਫਸਲ ਮੂੰਗੀ ਦੀ ਫਸਲ ਲੱਗੀ ਹੋਈ ਹੈ ਅਤੇ ਆਹ ਨਰਮੇ ਦੀ ਫਸਲ ਹੈ ਅਤੇ ਥੋੜ੍ਹੀ ਸਬਜ਼ੀ ਵੀ ਹੈ ਨੇੜੇ ਤੇੜੇ। ਲੋਕਾਂ ਨੇ ਪਨੀਰੀਆਂ ਵੀ ਬੀਜੀਆਂ ਦੀਆਂ ਜਿਹੜੀਆਂ ਉਹਦੇ ਉੱਤੋਂ ਦੀ ਵੀ ਲੰਘ ਗਈ। ਹੁਣ ਜੇ ਇਹ ਪਾਣੀ ਨਿਕਲ ਜਾਂਦਾ, ਸੋਖ ਲੈਂਦੀ ਹੈ ਧਰਤੀ। ਹਾਂ, ਇੱਕ ਗੱਲ ਵਧੀਆ ਹੋਈ ਆ, ਚਲੋ ਇਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਇਸ ਪਾੜ ਨੂੰ ਬੰਦ ਕਰਤਾ, ਇਹਦੇ ਲਈ ਇਹਨਾਂ ਦਾ ਧੰਨਵਾਦ ਕਰਨਾ ਬਣਦਾ, ਭਾਵੇਂ ਅਣਗਹਿਲੀਆਂ ਵੀ ਨੇ ਇਹਨਾਂ ਦੀਆਂ, ਚਲੋ ਫੇਰ ਵੀ ਧੰਨਵਾਦ ਕਰਨਾ ਬਣਦਾ ਸਾਡਾ ਵੀ ਇਹਨਾਂ ਨੇ ਫੌਰੀ ਤੌਰ 'ਤੇ ਸੰਭਾਲ ਲਿਆ ਮਾਮਲਾ।
ਬਹੁਤ ਬਹੁਤ ਧੰਨਵਾਦ ਬਲਜਿੰਦਰ ਸਿੰਘ ਜੀ।
ਪਿੰਡ ਦੇ ਕਿਸਾਨਾਂ ਦੇ ਕਹਿਣ ਦੇ ਅਨੁਸਾਰ, ਜਿਸ ਤਰ੍ਹਾਂ ਬਲਜਿੰਦਰ ਸਿੰਘ ਨੇ ਦੱਸਿਆ ਕਿ ਜੋ ਨਹਿਰ ਨਹਿਰੀ ਵਿਭਾਗ ਦੇ ਜੇਈ ਨੇ, ਬੇਲਦਾਰ ਨੇ, ਮੇਟ ਨੇ, ਉਹ ਪੂਰੀ ਮਿਹਨਤ ਕਰਦੇ ਆ, ਆਪਣੀ ਪੂਰੀ ਡਿਊਟੀ ਨਿਭਾਉਂਦੇ ਆ, ਇੱਥੇ ਆਉਂਦੇ ਜਾਂਦੇ ਆ, ਜਿੰਨਾ ਵੀ ਉਹਨਾਂ ਦਾ ਕੰਮ ਬਣਦਾ ਉਹ ਕਰਦੇ ਆ। ਪਰ ਇਹਨਾਂ ਦੇ ਮੁਤਾਬਕ, ਕਹਿਣ ਮੁਤਾਬਕ, ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੇ ਕਦੇ ਵੀ ਆ ਕੇ ਇੱਥੇ ਇਸ ਨਹਿਰ ਦੀ ਜਾਂ ਇਹਨਾਂ ਦੇ ਬੰਨਾਂ ਦੀ ਕਦੇ ਵੀ ਕੋਈ ਸਾਰ ਨਹੀਂ ਲਈ। ਜੇ ਹੋ ਸਕਦਾ ਉੱਚ ਅਧਿਕਾਰੀ ਕਦੇ ਇਸ ਨਹਿਰ ਦੀ ਆ ਕੇ ਸਾਰ ਲੈਂਦੇ ਤਾਂ ਇਹ ਅੱਜ ਦਾ ਘਟਨਾ ਵਾਪਰਨ ਕਣੀਓਂ ਬਚ ਸਕਦਾ ਸੀ, ਕਿਸਾਨਾਂ ਦਾ ਨੁਕਸਾਨ ਹੋਣੋਂ ਬਚ ਸਕਦਾ ਸੀ।
ਇਹ ਦੂਜੀ ਵਾਰ।
ਪਰ ਅੱਜ ਸਮੇਂ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਐਸਸੀ, ਐਕਸ਼ਨ, ਐਸਡੀਓ ਤੇ ਤਹਿਸੀਲਦਾਰ ਸਾਹਿਬਾਨ ਤੇ ਸਾਡੇ ਆਪਣੇ ਮਾਨਯੋਗ ਮੰਤਰੀ ਸਾਹਿਬਾਨ ਸ਼੍ਰੀ ਬਰਿੰਦਰ ਗੋਇਲ ਜੀ ਵੀ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਆ ਕੇ ਸਾਰੇ ਅਧਿਕਾਰੀਆਂ ਨੂੰ ਪੂਰੀ ਤਾੜਨਾ ਕੀਤੀ ਹੈ ਕਿ ਇੱਥੇ ਪੂਰਾ ਖਿਆਲ ਰੱਖਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਦਾ ਕੋਈ ਨੁਕਸਾਨ ਨਾ ਹੋਵੇ। ਸੋ ਅਸੀਂ ਪ੍ਰਸ਼ਾਸਨ ਤੋਂ ਵੀ ਪੂਰਯੋਗ ਮੰਗ ਮੰਗ ਕਰਦੇ ਹਾਂ ਕਿ ਇਸ ਨਹਿਰ ਦੇ ਕੰਢਿਆਂ ਨੂੰ ਉੱਚਾ ਕੀਤਾ ਜਾਵੇ, ਉਹਨਾਂ ਨੂੰ ਪੱਕੇ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੀ ਇਸ ਤਰ੍ਹਾਂ ਦਾ ਪਾੜ ਨਾ ਪਵੇ, ਤਾਂ ਕਿ ਸਾਡੇ ਕਿਸਾਨ ਆਪਣੇ ਨੁਕਸਾਨ ਹੋਣ ਤੋਂ ਬਚ ਸਕਣ। ਅੱਜ ਦੀ ਇਹ ਗਰਾਊਂਡ ਜ਼ੀਰੋ ਰਿਪੋਰਟ ਪਿੰਡ ਕੋਟੜਾ ਲਹਿਲ ਤੋਂ A G T V channel ਦੇ ਗੁਰਦੀਪ ਸਿੰਘ, ਕੈਮਰਾਮੈਨ ਰਮਨੀਤ ਸਿੰਘ ਦੇ ਨਾਲ।